ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਬਈ ਮੋਟਰ 'ਤੇ ਬੈਠੇ ਤੇ ਇਕੱਲੇ ਹੀ, ਤੇ ਚਾਚਾ ਆਇਆ ਤਾਂ ਚਾਚਾ ਕਹਿੰਦਾ ਪੱਲੀ ਲੈ ਕੇ ਆਇਆ। ਮੈਂ ਕਹਿੰਦਾ ਤੂੜੀ ਦੀ ਪੰਡ ਚੱਕਣੀ ਆ। ਮੈਂ ਚਕਾ ਜੀ ਫਿਰ ਚੱਲਾਂਗੇ ਜੀ, ਤੂੰ ਵੀ ਚਾਹ ਚੂਹ ਪੀ ਆਏ ਆ। ਫਿਰ ਮੈਂ ਕਿਹਾ ਮੈਂ ਕਿਹਾ ਚੱਲ ਠੀਕ ਆ ਫਿਰ, ਕੋਈ ਨਾ ਜਾ ਆਉਂਦੇ ਆਪਾਂ ਵੀ, ਚਕਾ ਕੇ ਜਾਂਦੇ ਆਪਾਂ ਵੀ। ਮੀਂਹ ਵੀ ਕੱਦਾ ਪੈਂਦਾ ਵੀ ਸਵੇਰ ਦਾ, ਹਟਣੇ ਮੈਂ ਨਹੀਂ ਆਉਂਦਾ ਹੈਗਾ। ਦਿਖਾਨਾ ਤੁਹਾਨੂੰ ਮੈਂ, ਦੇਖੋ ਬਈ ਮੀਂਹ ਮੀਂਹ ਤਾਂ ਅੰਤੋਂ ਦਾ ਅੰਤ ਕੱਦਾ ਪੈਂਦਾ ਬਈ, ਹਟਣੇ ਮੈਂ ਨਹੀਂ ਆਉਂਦਾ। ਤਵੀਆਂ ਲਾਈਆਂ ਵੀ ਬਾਹਰ ਕੱਢ ਕੇ ਹਰਸ਼ਵੀਰ ਵੀਰੇ ਨੇ, ਇਹਨੇ ਵੀ ਗਏ ਹੋਏ ਆ। ਅੱਜ ਕੋਈ ਨਹੀਂ ਹੈਗਾ, ਮੈਂ ਇਕੱਲਾ ਹੀ ਯਾਰ। ਮਲਕੀ ਚਾਚਾ ਕਹਿੰਦਾ ਕਹਿੰਦਾ ਮੈਂ ਆਂਦਾ ਤਾਂ ਆਇਆ, ਕਹਿੰਦਾ ਤੂੜੀ ਦੀ ਪੰਡ ਚ ਚਕਾ ਕੇ ਚੱਲ ਜੀ, ਕਹਿੰਦਾ ਫਿਰ ਚਾਹ ਚੂਹ ਪੀਣੀ, ਕਹਿੰਦਾ ਤਾਸ਼ ਖੇਡਦੇ ਬਈ ਜਿੱਦੇ। ਉਹ ਆ ਗਿਆ ਬਈ ਤਾਇਆ, ਪੱਲੀ ਚੱਕੀ ਆਉਂਦਾ ਨੰਗੇ ਪੈਰੀ। ਇੱਧਰ ਵੀ ਰੰਗ ਦਾ ਕੰਮ ਚੱਲਦਾ ਬਈ। ਆ ਗਿਆ ਆ ਗਿਆ, ਤੂੜੀ ਲੈਣ ਆਇਆ ਹੈ।
ਉਹਨੂੰ ਤਾਂ ਕੱਖ ਤਾਂ ਆਉਂਦੇ ਨੀ ਹੁਣ ਤੂੜੀ ਉਹਦੇ ਪਾਉਣੀ ਆ।
ਹਾਂਜੀ।
ਹਟਿਆ ਸਵੇਰ ਦਾ, ਹਟਿਆ ਨਹੀਂ। ਸਤਿ ਸ੍ਰੀ ਅਕਾਲ ਜੀ।
ਨਾ ਜੀ ਨਾ।
ਹਾਂ ਬਈ, ਮੈਂ ਸਵੇਰ ਦਾ ਨਹੀਂ ਹਟਿਆ, ਤੇਰੇ ਸਾਹਮਣੇ ਦੇਖ ਲਾ ਮੈਂ।
ਹਾਂਜੀ ਹਾਂਜੀ, ਸਵੇਰ ਦਾ ਨਹੀਂ ਹਟਿਆ ਇਹ ਤਾਂ, ਬੱਸ ਕਰਾਈ ਜਾਂਦਾ, ਬੱਸ ਕਰਾ ਕੇ ਤਾਂ ਉਹ ਕੰਮ ਕਰੂ।
ਹਾਂ, ਇਹਨੂੰ ਠੰਡ ਲੱਗਦੀ ਹਲੇ, ਠੰਡ ਲੱਗਦੀ, ਠੰਡ ਪੱਖਿਆਂ ਨਾਲ।
ਹਾਂ,
ਫੇਰ
ਤਾਂ ਸਾਰੇ ਬੰਦੇ ਦੇਖ ਲੈ ਮੰਜਾ ਚੱਕ ਕੇ ਨਹੀਂ ਜਾਂਦੇ, ਮੰਜਾ ਚੱਕ ਕੇ ਨਹੀਂ ਜਾਂਦੇ।
ਹਾਂ, ਉਹਦੇ ਕੁੱਤੇ ਬਹਿੰਦੇ ਉੱਪਰ ਰਾਤ ਨੂੰ ਆ ਕੇ ਤੇ ਮੈਂ ਕਿਹਾ ਨਾ ਮੰਜਾ ਖੜਾ ਕਰ ਦੇ ਕਰੋ।
ਹਾਂ, ਆਚੀ ਕਹਿੰਦਾ ਮੁਸਕ ਮਾਰਦਾ ਆ, ਮੰਜੇ ਦਾ ਕੋਈ ਚੱਕ ਨਹੀਂ ਜਾਂਦਾ,
ਖੜੇ ਕਰਕੇ ਜਾਵੇ ਮੰਜੇ, ਹਾਂ ਖੜੇ ਕਰਦੇ ਬੱਖੀ ਭਾਰ ਉਹਦੇ ਆਦ ਨੂੰ ਉਹਦੇ ਵੀ ਬਣਾ ਲਾ ਲਾ, ਠੀਕ ਨਹੀਂ ਗੱਲ?
ਖੜੇ ਕਰਦੇ ਬੰਦਾ। ਹਾਂ ਹਾਂ, ਨਹੀਂ ਉਹ ਵੀ ਚੱਲ ਆਣਾ ਚਾਹੇ ਮੰਜਾ ਡਾਹ ਬਹਿ ਜਾ, ਜੋ ਮਰਜੀ ਕੁਝ ਕਰ, ਆਉਣਾ ਪਰ ਖੜਾ ਕਰ ਜੇ ਬੰਦਾ ਜੇ ਜਾਣਾ ਜਾਣ ਲੱਗੇ।
ਹੋ ਹੋਰ
ਹੋਰ ਤੂੜੀ ਭਰਨ ਆਇਆ ਤਾਂ ਹੈ।
ਹੋਰ ਪਰਾਂ
ਅੱਛਾ, ਕੱਖ ਵੱਢ ਨਹੀਂ ਹੁੰਦੇ।
ਪਰ ਅੱਜ ਲਾਈਟ ਨਹੀਂ ਰੱਖੀ ਹੈਗੀ, ਇੰਨਾ ਹੈਗਾ ਜੇ ਸਾਲੇ ਇਨਵੇਟਰ ਡਾਊਨ ਹੋ ਜਾਂਦੇ ਆ।
ਹਾਂ, ਕੱਖ ਕੱਖ ਵੱਢ ਨਹੀਂ ਹੁੰਦੇ ਉਹਨੇ
ਰਾਤ ਦੀ ਨੱਠੀ ਵੀ ਹੈ ਨਾ, ਸਵੇਰੋਂ ਤੜਕੇ ਹੀ ਨੱਠੀ ਆ ਇਹ, ਤੜਕੇ ਹੀ ਨੱਠੀ ਅੱਜ ਜਮੀ ਆ ਜਿਹੜੇ ਨੱਠੀ ਦੀ
ਤੜਕੇ। ਹਾਂਜੀ, ਜਦੇ ਨੱਠੀ ਦੀ
ਤੁਸੀਂ ਵੀ ਤੂੜੀਆਂ ਪਾਉਂਦੇ ਹੋਣੇ ਕਿ ਜਾਂਦੇ ਆ।
ਤੂੜੀ ਉਹ ਆ।
ਜੇ ਹੁਣ ਤੂੰ ਵੱਢ ਵੀ ਲਿਆ, ਗਿੱਲੇ ਮਾ ਖਾਂਦੇ ਨਹੀਂ ਡੰਗਰ ਕਿੱਲੇ ਕੱਖ,
ਗਿੱਲੇ ਗਿੱਲੇ ਮੈਂ ਊਂ ਵੀ ਕਿਹੜਾ ਵੱਢ ਹੁੰਦੇ ਆ, ਸੱਪ ਸਪੂਲੀ ਆ,
ਇਹਦੇ ਪਰ ਆਟਾ ਸਿੱਟ ਦੇਵੇ ਬਸ ਹੁਣ ਤੂੜੀ ਤੇ, ਹੋਰ ਕਿਆ। ਹੋਰ ਸੱਪ ਸਬੋਲੇ ਪੇ ਖਾਂਦੇ ਨਹੀਂ ਗਿੱਲੇ ਕੱਖ,
ਊਂ ਵੀ ਉੱਥੇ ਡਰ ਰਹਿੰਦਾ ਪਾਣੀ 'ਚ।
ਪਾਣੀ ਮਾ ਵੀ ਤਾਂ ਵੱਢ ਲੂਗਾ ਅਗਲਾ, ਗਿੱਲੇ ਕਿਹੜਾ ਟੋਟਾ ਹੋਊਗਾ ਉਹਦਾ ਵੱਢ ਲੂਗਾ, ਰੱਖ ਵੀ ਮੰਜੇ ਪਰ ਲਊ ਅਗਲਾ, ਮੰਜੇ ਪਰ ਰੱਖ ਲੂਗਾ
ਹਾਂ, ਸਾਡੇ ਤਾਂ ਹੈ ਹੀ ਨਹੀਂ ਹੁਣ, ਹੈਗੀ ਉੱਥੇ ਇੱਕ ਪੰਡ, ਉਹ ਵੱਢ ਲਿਆਉਂਗੇ ਜਿੱਦਣ ਮੀਂਹ ਹਟ ਗਏ ਬਸ।
ਬਸ ਫਿਰ।
ਅਚਾਰ ਦੀ ਇਕੱਠਾ ਚੱਕ ਲੈਣੀ ਮੈਂ।
ਉਹ ਠੀਕ ਆ, ਵੇਲਾ ਉਹੀ ਸਪੀਡ ਪੈਂਦਾ ਦੇਖ ਲੈ ਹੈ, ਝੜੀ ਜੀ ਲੱਗੀ ਵਧੀਆ ਝੜੀ।
ਹਾਂ, ਹਟਿਆ ਕਿੱਥੇ ਇਹ? ਇਹ ਤਾਂ ਬੱਸ ਕਰਾਊ।
ਬੱਸ ਦਾ ਕਰਾਈ ਵੀ ਹੋਆ ਹੁਣ ਥੋੜੀ ਬੱਸ ਹੋਈ ਵੀ ਆ।
ਹਾਂ, ਕਿਹਾ ਹੋਰ ਬੱਸ ਕਰਾਊ।
ਹੋ ਬੱਸ ਕਰਾਊਗਾ ਬਾਈ ਇਹ।
ਜਾਣਾ ਟਿਊਸ਼ਨ ਦਾ ਟਾਈਮ ਹੋ ਗਿਆ, ਚਾਰ ਵੱਜ ਗਏ।
ਟਿਊਸ਼ਨ ਦਾ ਟਾਈਮ ਹੋ ਗਿਆ, ਚਾਰ ਵੱਜ ਗਏ।
ਹੁਣ ਦੇਖ ਲੈ ਤੂੰ ਸੁਬਾਹ ਦਾ ਇਹ ਪੈਂਦਾ ਸਮਝ ਲੈ ਤੂੰ। ਪੰਜ ਵਜੇ ਪੰਜ ਵਜੇ ਉਤਰਿਆ ਇਹ।
ਛੇ ਵਜੇ। ਹਾਂ, ਪੰਜ ਛੇ ਵਜੇ।
ਪੰਜ ਵਜੇ ਉਤਰਿਆ, ਪੰਜ ਦੇ ਪੰਜ ਵਜੇ ਗਏ ਚੱਲੇ ਸਮਝ ਲੈ ਫੇਰ।
ਅੱਛਾ।
ਬਾਰਾਂ ਘੰਟੇ ਹੋ ਗਏ।
ਬਾਰਾਂ ਘੰਟੇ ਹੋ ਗਏ।
ਬਾਰਾਂ ਘੰਟੇ ਮੈਂ ਇਹ ਮੰਨ ਕੇ ਚੱਲ ਵੀ ਤੂੰ ਅੱਠ ਵਜੇ ਤੇ ਚੱਲਦੀ ਹੋਇਆ, ਇਹਦਾ ਵੱਧ ਵੀ ਜਾਂਦਾ, ਘੱਟ ਵੀ ਜਾਂਦਾ।
ਹੂੰ। ਪਹਿਲਾਂ ਇੱਕ ਇੱਕ ਅੱਧਾ ਘੰਟਾ ਲਗਾਤਾਰ ਪੈ ਵੀ ਲਿਆ ਇਹ ਜ਼ੋਰ ਕੇ।
ਹਾਂ, ਸਵੇਰ ਬਹੁਤ ਜ਼ੋਰ ਨਾਲ ਪਿਆ ਜਾ ਉਤਰਿਆ ਇਹ।
ਹਾਂ।
ਉਹਦੇ ਬਾਅਦ ਫੇਰ ਤਾਂ ਤਰੇ ਨੌ ਵਜੇ ਫੇਰ ਜ਼ੋਰ ਨਾਲ ਪਿਆ।
ਫਿਰ ਦਸ ਕੁ ਵਜੇ ਤੱਕ ਇੱਕਣ ਹੀ ਹੋਈ ਗਿਆ ਆ।
ਹੋਰ
ਹੁਣ ਮਾੜੀ ਜੀ ਗਿਆਰਾਂ ਕੁ ਵਜੇ ਸਪੀਡ ਜੀ ਘਟ ਜਾਂਦੀ ਸੀ।
ਫੇਰ ਹਵਾ ਵੀ ਵਧੀਆ ਇੱਕ ਵਾਰੀ।
ਆ ਹੁਣ ਪੱਖੇ ਕਾ ਠੰਡ ਲੱਗਦੀ ਦੀ ਉੱਪਰ, ਏਸੀ ਬਣਾਇਆ ਹੋਇਆ ਤਾਂ।
ਹਾਂ, ਏਸੀ ਤਾਂ ਬਣਨੀ ਹੈ। ਉੱਥੇ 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 ਗਰਮੀ ਲੱਗਦੀ ਸੀ ਪਰਾਂ ਜਦ ਜਾਂ ਕਿੰਨਾ ਨਹੀਂ ਦੀਆਂ।
ਹਾਂ, ਤਾਂ ਗਰਮੈਸ਼ ਜੀ ਦੀ।
ਹਾਂ, ਇੱਥੇ ਹੁਣ ਕ੍ਰਾਸ ਹੁੰਦੀ ਹੈ ਨਾ ਹਵਾ, ਇਹਦਾ ਫਰਕ ਪੈ ਗਿਆ ਬਹੁਤ।
ਹਾਂ, ਉੱਪਰ ਪੱਖਾ ਲੱਗਿਆ, ਹਵਾ ਮਾਰੀ ਜਾਣੀ ਹੈ।
ਹੂੰ ਪੱਖੇ ਦੀ ਹਵਾ ਵੀ ਤਾਂ ਹੀ ਲੱਗਦੀ ਜੇ ਹਵਾ ਖੜੀ ਹੋਵੇ। ਜੇ ਚੱਲਦੀ ਤਾਂ ਜੇ ਹਵਾ ਚੱਲਦੀ ਫਿਰ ਪੱਖੇ ਦੀ ਹਵਾ ਵੀ ਨੀ ਲੱਗਦੀ, ਸਾਲੀ ਇੱਧਰ ਉੱਧਰ ਵੱਜੀ ਜਾਂਦੀ ਹੈ ਜੱਟ।
ਹਾਂ ਹਾਂ, ਉਹ ਨਹੀਂ ਤਾਂ ਤਾਜ ਦੇ ਪੱਤੇ ਉਡਾ ਦਿੰਦੀ ਹੈ ਨਾ, ਤੇ ਫਿਰ ਕਈ ਤੇ ਪੱਖੇ ਬੰਦ ਕਰੋ, ਅੰਦਰ ਨੂੰ ਭੱਜ ਲੈਂਦੇ ਮਿੱਜੀ ਜਾ ਕੇ।
ਹੋਰ ਕੱਲ ਖੁਰੀਆਂ ਲਵਾਤੇ ਘੋੜੇ ਦੇ?
ਹਾਂਜੀ।
ਆਪ ਲਾਤੇ ਕਿ ਲਾਉਣੇ ਵਾਲਾ ਹੁੰਦਾ?
ਲਾਣੇ ਵਾਲਾ ਆਂਦਾ ਹੁੰਦਾ ਜਿਵੇਂ ਹੈ।
ਹਾਂ, ਕਿੰਨੇ ਪੈਸੇ ਲੈ ਜਾਂਦਾ? ਕਿੰਨੇ ਪੈਸੇ ਲੈ ਜਾਂਦਾ?
ਪੰਦਰਾਂ ਸੌ ਲੈ ਗਿਆ।
ਕਾਇਦੇ ਲਵਾਈਆਂ?
ਦੋ, ਦੋ ਇੱਕ ਇੱਕ ਤੇ ਲਵਾਈਆਂ ਲੋਹੇ ਵਾਲੀਆਂ ਦੋ ਮੂਹਰੇ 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 ਲਵਾਈਆਂ।
ਨਾ,
ਉਹਦਾ ਦੂਏ ਪੈਰ ਬਣਾਏ ਹੁੰਦੇ, ਸਾਫ ਕਰਵਾਏ ਉਹਦੇ ਦੂਏ ਦੇ।
ਮੰਨ ਕੇ ਚੱਲ ਵੀ ਤੂੰ ਖੁਰੀਆਂ ਮੂਹਰੇ ਮੂਹਰੇ ਲਵਾਈਆਂ, ਪਿਛਲੇ ਪਿੱਛੇ ਪਿੱਛੇ ਨਹੀਂ ਲਵਾਈਆਂ?
ਪਿੱਛੇ ਨਹੀਂ ਲਵਾਈਆਂ, ਪਿੱਛੇ ਖੋਲ ਜਾਂ ਤਾਂ ਖੋਲ ਲੂੰਗਾ ਉਹ।
ਪਿਛਲੇ ਪੈਰਾਂ ਨੂੰ ਦੋ ਨੂੰ ਲਵਾਈਆਂ, ਦੋ ਨੂੰ,
ਹਾਂ, ਮੁਰਲੇ ਦੋ ਪੈਰਾਂ ਨੂੰ ਲਵਾਈਆਂ ਉਹਦੇ।
ਇੱਕ ਦੇ ਲਵਾਈਆਂ ਕਿ ਦੋ ਦੇ?
ਇੱਕ ਦੇ।
ਫੇਰ ਇੰਨਾ ਪੈਸੇ ਯਾਰ।
ਉਹ ਫਿਰ ਦੂਈ ਘੋੜੀ ਤੇ ਫਿਰ ਉਹ ਕਰੇ ਆ, ਪੈਰ ਬਣਵਾਏ ਆ, ਰਗੜ ਰਗੜੇ ਸਵਾਰੇ ਆ।
ਸਵਾਰੇ ਹੋਣੇ ਆ, ਫੇਰ ਵੀ ਪੈਸੇ ਬਹੁਤ ਹੈ।
ਐਂ ਹੋ ਜੀ, ਆਪਣੇ ਇੱਧਰ ਕੋਈ ਹੈ ਤਾਂ ਹੈ ਨਹੀਂ ਨਾ, ਮੈਂ ਸਾਲਾ ਮਿਲਦਾ ਕੋਈ।
ਤੂੰ ਸਿੱਖ ਲੈ ਖੜਿਆ
ਸਿੱਖਦੇ ਤਾਂ ਹੈ ਹੁਣ।
ਜਾਂ ਹੁਣ ਘੋੜੀ ਰੱਖੀ ਵੀ ਨਿਕਲੇ ਕਿਆ ਲੱਗਦਾ ਫੇਰ।
ਇਹ ਤਾਂ ਬਣਾ ਲੈਣਾ ਮੈਂ, ਇਹ ਤਾਂ ਕਰ ਦਿੰਦੇ। ਉਹ ਗਮਛੀਆਂ ਗੁਮਛੀਆਂ ਦਾ ਦੂਆ ਕੰਮ ਆ ਲੋਹੇ ਵਾਲਾ, ਉਹ ਤਾਂ ਨਹੀਂ ਪੈਂਦਾ ਹੱਥ, ਇਹਦਾ ਆਪਾਂ ਕਰ ਲੈਂਦੇ ਆ।
ਆਹੋ ਫਿਰ ਹੂੰ
ਕੱਟ ਵੱਟ ਬਹੁਤ ਹੋ ਜਾਂਦੀ ਫਿਰ ਫਿਰ ਹਾਂ,
ਕੱਟ ਵੱਟ ਤਾਂ ਇਹ ਹੋਇਆ ਚੱਲ ਜਾ ਕੋਲ ਸਮਾਨ ਹੈ, ਫੇਰ ਕਾ ਟਾਈਮ ਲੱਗਦਾ।
ਫਿਰ ਨਹੀਂ ਲੱਗਦਾ ਟਾਈਮ।
ਹਥਿਆਰ ਤਿੱਖੇ ਚਾਹੀਦੇ ਪੈ ਸਵਾਰਨੇ ਨੂੰ।
ਹਾਂ।
ਹੋ ਹੁਣ ਇੱਥੇ ਇੱਕ ਬੋਲਾ ਹੁੰਦਾ ਤਾ ਇੱਥੇ ਦਾ ਰੋਪੜ ਦਾ, ਪਤਾ ਨਹੀਂ ਹੁਣ ਹੈਗਾ ਵਿਚਾਰਾ, ਪਤਾ ਨਹੀਂ ਹੋਊਗਾ, ਬੱਲ ਮਤਲਬ ਮੁੰਡਾ ਦੀ ਹੋਣਾ ਹੈ।
ਹਾਂਜੀ। ਹੁਣ।
ਤੇਰਾ ਉਹ ਸਿੰਘ ਜੇ ਟੁੱਟ ਗਿਆ ਮੈਂ ਏਦਾਂ ਜਾਂ ਬਿੰਗਾ ਡੇਢਾ ਸਾਲਾ ਕੋਈ ਇੱਧਰ ਨੂੰ ਜਾਂਦਾ ਇੱਧਰ ਨੂੰ ਜਾਂਦਾ ਏ
ਹਾਂ,
ਉੱਪਰ ਦੇ ਜਾਂ ਆਪਣੇ ਆਏ ਆ ਕੇ ਕੋਈ ਸਾਲਾ ਐ ਹੋ ਜਾਂਦਾ ਮੂਹਰੇ ਤੇ ਕੋਈ ਪਿੱਛੇ ਹੋ ਜਾਂਦਾ, ਉਹ ਵੱਢ ਕੇ ਨਾ ਐਨ ਸਿੱਧੇ ਖੁੰਡੀ ਬਣਾ ਦਿੰਦਾ ਉਹਨੂੰ।
ਫਿਰ ਮੁੜ ਜਾਂਦੇ, ਜਿੱਕਣਾ ਮੁੜ ਮੁੜ ਜਾਂਦੇ,
ਹਾਂ, ਉਹਦੇ ਨਾਲ ਰੰਦ ਰੰਦ ਕੇ ਨਾ ਐਨ ਬਣਾ ਦਿੰਦਾ ਸਾਲੇ ਕੰਮ ਦੇ ਸਿੰਘ।
ਐਨ ਬਣਾ ਦਿੰਦਾ ਵੀ ਐਨ ਰਗੜ
ਹੈਂ, ਜੇ ਸਿੰਘ ਘੁਸ ਗਿਆ ਉਹਦੇ ਤੇ ਵੱਢ ਕੇ ਫੇਰ ਵੀ ਉਹਨੇ ਚੁੰਝ ਵਾਲਾ ਸਿੰਘ ਮੂਹਰੇ ਰੁਕ ਕਰ ਦੇਣਾ ਉਹਦਾ।
ਰਗੜ ਰਗੜ ਦੇਣਾ ਹੈ।
ਹਾਂ, ਰਗੜ ਕੇ ਨਾ ਰੁਕ ਘੁਮਾ ਦੇਣਾ ਉਹਦਾ ਮੂਹਰੇ ਵੀ, ਫੇਰ ਨਾ ਘੁਸੇ ਇਹ।
ਸਿੰਘ ਦਾ ਰੋਗ ਮੂਹਰੇ ਨੂੰ ਕਰ ਦੇਣਾ, ਮੂਹਰੇ ਨੂੰ ਕਰ ਦੇਣਾ ਤੇ ਮੋੜ ਕੇ ਨਾ ਮਾੜਾ ਜਿਹਾ ਐਂ ਕਰ ਦੇਣਾ ਵੀ ਤੁਸੀਂ ਨਾ ਜਾਂ ਪਿੱਛੇ ਨੂੰ ਕਰ ਦੇਣਾ ਵੀ ਇਹਦੇ ਸਿੰਘ ਇਹਦੇ ਮੱਥੀ ਨੂੰ ਵੱਧ ਦੇ।
ਅੱਛਾ, ਐ ਮੂਹਰੇ ਨੂੰ ਕਰਦੇ ਵੀ ਮੂਹਰੇ ਨੂੰ ਵਧੇ, ਹਾਂ, ਨੁਕਸਾਨ ਨਾ ਹੋਵੇ।
ਹਾਂ
ਜਾਂ ਮੂਹਰੇ ਨੂੰ ਕਰ ਦੇਣਾ ਜਾਂ ਪਿੱਛੇ ਨੂੰ ਕਰ ਦੇਣਾ।
ਬਸ ਨਾ ਮੂਹਰੇ ਪਿੱਛੇ ਨੂੰ ਕਰਦੇ, ਮੂਹਰੇ ਨੂੰ ਨਹੀਂ, ਪਿੱਛੇ ਨੂੰ ਕਰ ਦੇਣਾ।
ਪਿੱਛੇ ਨੂੰ ਕਰਵਾ ਲੈ, ਮੂਹਰੇ ਨੂੰ ਤਾਂ ਬੰਦਾ ਟੱਕਰ ਹੀ ਮਾਰਦੀ ਇਹ।
ਹਾਂ ਹੁੰਦੇ ਵੀ ਜਾਂ ਉਹਦੇ ਆ ਜਿਹਦੇ ਸਿੰਗ ਮਾੜੇ ਮੋਟੇ ਹੁੰਦੇ ਆ, ਜੇ ਹੁਣ ਜ਼ਿਆਦਾ ਹੀ ਹੋਵੇ ਕਿਸੇ ਦਾ ਪਿੱਛੇ ਨੂੰ ਜਾਂਦਾ ਹੋਵੇ ਤਾਂ ਮੂਹਰੇ ਨੂੰ ਜਾਂਦਾ ਹੋਵੇ, ਉਹ ਥੋੜ੍ਹਾ ਘੁੰਮਣੇ ਆ।
ਬੋਲਦਾ ਤੇ ਚੱਲ ਮੰਨੇ ਆ ਵੀ ਉਹਨਾਂ ਤਾਂ ਚੱਲ ਬੜੇ ਆ, ਉਹ ਸਿੱਧੇ ਲੰਘ ਜਾਂਦੇ ਉੱਪਰ ਨੂੰ।
ਹਾਂ
ਜਿਹੜੇ ਦੂਏ ਆ ਛੋਟੇ ਜਾਨਵਰ ਹੀਰੇ ਤੇ ਲਵਾਈਆਂ ਆਇਆ ਤਾਂ ਉਦਣ
ਹੀਰੇ ਦੇ ਲਵਾਈਆਂ ਹੈ, ਤੰਗ ਤਾਂ ਨਹੀਂ ਕਰਦਾ ਫਿਰ ਇਹ ਜੇ ਖੁਰੀਆਂ ਲਾਉਣ ਲੱਗੇ ਹੈ?
ਨਾ, ਇਹਦੇ ਨੇ ਪਹਿਲੀ ਵਾਰ ਲਵਾਈਆਂ ਤੀਆਂ।
ਹਾਂ
ਹੋਰ ਕਿੰਨਾ ਕੁ ਮੀਂਹ ਇਹਦਾ ਦਰਿਆ 'ਚ?
ਹੈ ਦਰਿਆ 'ਚ ਤਾਂ ਹੈ ਉਹ ਪਾਣੀ ਭਰਾ ਜਾਣਾ ਬਈ, ਦਰਿਆਵਾਂ ਪਾਣੀ ਆਉਣਾ ਹੀ ਹੈ, ਜਾਂ ਉੱਪਰ ਮੀਂਹ ਪਈ ਜਾਂਦਾ ਦਰਿਆ ਵੀ ਆਉਣਾ, ਨਦੀਆਂ ਵੀ ਆਉਣਾ ਹੈ ਕਿ ਨਹੀਂ?
ਦਰਿਆ 'ਚ ਪਾਣੀ ਪੂਣੀ ਕਿਆ ਕਹਿੰਦੇ? ਹੂੰ, ਉਧਰ ਉੱਪਰ ਤੇ ਪਾਣੀ ਜ਼ਿਆਦਾ ਆਉਂਦਾ ਪਹਾੜਾਂ ਕੰਨੀ ਤੇ,
ਹੋਰ ਹੋਰ
ਉੱਧਰ ਤਾਂ ਆਪਣੇ ਘੱਟੇ ਆ।
ਹੁਣ ਤੁਹਾਡੇ ਉਹ ਭਰ ਤੁਹਾਡੇ ਵੀ ਮੈਂ ਕਹਿੰਦਾ ਫਿਰ ਡੁੱਬਣ ਵਾਲੀ ਹੋਣੀ ਉਹ ਗਏ ਤੇ ਅੱਜ।
ਡੁੱਬਣੇ ਨਹੀਂ, ਉਹ ਤਾਂ ਹੋ ਗਈ ਸੀ, ਹੁਣ ਡੁੱਬਦੇ ਨਹੀਂ ਹੈਗੇ। ਅੱਧਰ ਨੂੰ ਕੀ ਗਾਹਾਂ ਨੂੰ ਪਾਣੀ ਵਧੀ ਜਾਂਦਾ ਆਪਣੇ ਕੰਨੀ ਨੂੰ,
ਹਾਂ ਆਪਣੇ ਪਿੰਡ ਨੂੰ ਆ ਜਾਂਦਾ ਫਿਰ ਪਾਣੀ ਹੈ ਨਾ, ਉਹਦਾ ਭਰੇ ਪਏ ਉਹਨੇ ਸਾਰੇ ਡੋਲਾਂ ਪਰ ਨੂੰ, ਡੋਲਾਂ ਪਰ ਨੂੰ ਕਹੇ ਠਾਈਆਂ ਲੈ ਲੁੱਕ ਗਿਆ ਬਾਹੋ ਪਰਾਂ ਤੇ ਪਾਣੀ ਆ ਗਿਆ ਹੁਣ ਮਨਸੂਰ ਨਹੀਂ ਤੇ ਹਨਾ।
ਉਹ ਸਿੱਧਾ ਇੱਧਰ ਨੂੰ ਆਉਂਦਾ, ਚੋਏ ਲੱਗੇ ਪਏ ਆ। ਹਾਂ, ਡੋਲਾ ਤਾਂ ਲੁਕੀਆਂ। ਹਾਂ ਹਾਂ, ਆ ਤਾਂ ਦੋ ਚੋਏ ਆ, ਇੱਕ ਤਾਂ ਗੰਨੇ ਕੰਨੀ ਕੋ ਆ ਮੂਹਰੇ ਹੀ, ਇੱਕ ਉਹ ਪਿੱਛੇ ਆ ਗਿਆ ਯਾਰ ਉਹਦਾ ਕੋ ਉੱਧਰ ਆਉਂਦਾ, ਉੱਧਰ
ਹਾਂ ਹਾਂ ਫੇਰ ਕਰਨਾ ਵੀ ਆ ਬਾਈ ਉਹਦਾ ਹੁਣ ਹਵਾ ਨਹੀਂ ਜਾਂਦੀ ਬੁੱਢੀ ਹੁੰਦਾ ਬਾਈ,
ਆਉਂਦਾ ਪੈਂਦਾ ਉੱਧਰ ਵੀ। ਜਿਹੜੀ ਤੁਹਾਡੀ ਚੱਲੀ ਆ ਮੋਟਰ ਆ, ਉੱਧਰ ਵੀ ਹੋ ਗਿਆ ਹੋਣਾ।
ਜਾਂ ਹਟਦਾ ਨਾ ਦੋ ਕੁ ਮਿੰਟ ਮਾੜਾ ਜਿਹਾ ਹਟਦਾ ਬਸ, ਮਾੜਾ ਜਿਹਾ ਡਾਵਾਂ ਜਿਹਾ ਹੁੰਦਾ, ਮਾੜਾ ਜਿਹਾ ਵੀ ਮਾੜਾ ਜਿਹਾ ਘਟ ਗਿਆ ਜਦੇ ਫੇਰ ਵੱਜ ਜਾਂਦਾ।
ਹਵਾ ਲਈ ਜਾਂਦੀ ਬੱਦਲ ਹੋ ਗਏ, ਫੇਰ ਪਿੱਛੇ ਤੇ ਆ ਜਾਂਦਾ।
ਹੋਰ ਜਮਾਂ ਪਹਾੜਾਂ ਕਿ ਨਹੀਂ ਉਹ ਬੱਦਲ ਜਿਹਾ ਫਟਿਆ ਹੋਇਆ, ਇਹਨੇ ਦੇਖੀ ਪਿੱਛੇ ਤੇ ਫੇਰ ਆਵਾਜ਼ ਆ ਜਾਣੀ ਹੈ।
ਪਹਾੜਾਂ ਕੰਨੀ ਫਟੀ ਜਾਂਦੇ ਬੱਦਲ ਹੁਣ।
ਉਹੀ ਤਾਂ ਮਾਰਦਾ ਪਾਣੀ ਉੱਪਰ ਨੂੰ।
ਚੱਲ ਫਿਰ ਵੀ ਬਚਾਓ ਆਪਣੇ ਕੰਨੀ ਤਾਂ,
ਆਪਣੇ ਬਚਾਓ ਹੈ ਹੁਣ ਆਲੇ ਵਾਲੇ ਹਲੇ ਕਿ ਬਹੁਤ ਬੁਰਾ ਹਾਲ ਹੈ, ਆਪਣੇ ਵੀ ਕਿਆ ਪਤਾ ਹਲੇ, ਕੋਈ ਪਤਾ ਨਹੀਂ ਹਲੇ ਇੱਥੇ ਕਿਆ ਬਣਨਾ ਹਲੇ, ਜਾਂ ਹਟਦਾ ਤਾਂ ਹੈ ਨਹੀਂ।
ਹੋਰਾਂ ਦੇ ਵੀ ਹੋਰਾਂ ਦੇ ਨੁਕਸਾਨ ਹਟੇ ਹਟੇ ਜਾਵੇ ਬਹੁਤ। ਹਟਦੇ ਨਹੀਂ। ਉਹ ਆ ਗਏ ਕੁੱਤਾ ਇੱਕ ਹੋਰ।
ਕੁੱਤੇ ਵਾਲੇ ਇੱਥੇ ਨੂੰ ਆਉਂਦੇ ਲੁਕਣੇ ਦੀਨਾ ਥੱਲੇ ਨੂੰ ਆਉਂਦੇ ਕੁੱਤੇ ਠੰਡੇ ਵੀ, ਕੁੱਤੇ ਵੀ ਕਿਆ ਕਹਿਣ ਕਿੱਥੇ ਫਿਰ ਰਾਹ ਕਿਹੜੇ ਨੂੰ ਕੋਈ ਬੁਰਕੀ ਪਾਵੇ ਨੂੰ ਤਾਂ ਕਿਸੇ ਘਰ ਮੂਹਰੇ ਸਭ ਦੇ ਕੁੰਡੇ ਲਾਈ ਪਏ ਆਪਣੇ ਅਗਲੇ।
ਆਹੋ, ਇਹ ਇਹਨਾਂ ਦਾ ਦੁਪਹਿਰ ਨੂੰ ਅੱਡਾ ਹੁੰਦਾ ਉਰੇ, ਸਵੇਰ ਸ਼ਾਮ ਨੂੰ ਨਾ ਰੋਟੀ ਮਿਲੀ ਹੁੰਦੀ ਆ, ਖਾ ਜਾਂਦੇ ਆ।
ਹੁਣ ਸ਼ਾਮ ਨੂੰ ਉਰੇ ਹੀ ਗਏ। ਹਾਂ ਫੇਰ ਖਾ ਕੇ ਉਰੇ ਫੇਰ ਆ ਜਾਂਦੇ,
ਖਾ ਖੂ ਕੇ ਉਰੇ ਹਜਮ ਹੁਜਮ ਕਰਕੇ ਲੰਘ ਜਾਂਦੇ ਆ।
ਫੇਰ ਆ ਜਾਂਦੇ ਸਾਲੇ ਇੱਥੇ ਬੈਠ ਪੈ ਲੇਟਦੇ ਆ ਫੇਰ ਆ ਕੇ।
ਇੱਥੇ ਲੀਡਰ ਦੇ ਤੇ ਹਨਾ,
ਹੋਰ ਨਾ ਤੂੜੀ ਪਰ ਵੀ ਵੜ ਜਾਂਦੇ ਉੱਧਰ ਵੀ ਉੱਤੇ ਕੁੱਤੇ ਤਾਂ ਰਾਤ ਨੂੰ ਦਸ ਵੀ ਹੋ ਜਾਂਦੇ ਇਕੱਠੇ ਉਹਦੇ, ਇੰਨੀ ਬਾਦੀ ਇਹਨਾਂ ਦੀ।
ਤੂੜੀ ਵਾਲੇ ਚ ਨੂੰ ਗਿਆ ਲੱਗਦਾ। ਹੂੰ, ਤੂੜੀ ਵਾਲੇ ਚ ਹੋ ਗਏ ਇਕੱਠੇ।
ਉਹ ਕੁਛ ਪਰਲੇ ਬੈਠੇ ਹੁੰਦੇ, ਕੁਛ ਕੁਛ ਉੱਥੇ ਬੈਠੇ ਹੁੰਦੇ, ਉਹ ਮਾਂ ਕੁਛ ਉਰੇ ਬੈਠੇ ਹੁੰਦੇ ਆ।
ਅੱਛਾ, ਤਾਂ ਤੁਸੀਂ ਮਿੰਜੀ ਲੈ ਆਏ ਤੇ।
ਜਿਹੜਾ ਨਿਖਰਿਆ ਵਾ ਹੋਵੇ, ਜਿਹੜਾ ਨਿਖਰਿਆ ਪਿਆ ਮੰਨ ਕੇ ਚੱਲ ਮੌਸਮ ਸਾਫ਼ ਹੈ, ਫੇਰ ਤਾਂ ਸਾਰੇ ਗਲੀਆਂ ਮਾ ਲਿਖੀ ਜਾਂਦੇ ਪਏ ਇਹ।
ਹਾਂ ਹਾਂ,
ਰਾਤ ਨੂੰ ਦੇਖੀ ਦਰਵਾਜ਼ੇ ਵਾਲੇ ਖੂਹ ਦੇਖੇ ਕਿੰਨੇ ਪਏ ਹੁੰਦੇ ਆ ਰਾਤ ਨੂੰ, ਦਰਵਾਜ਼ੇ ਵਾਲੇ ਖੂਹ ਪਰ ਉੱਥੇ ਪਏ ਹੁੰਦੇ ਆ, ਇੱਥੇ ਪਏ ਹੁੰਦੇ ਆ ਆਪਣੇ ਰਸਤੇ ਪਰ।
ਠੰਡਾ ਮੌਸਮ ਹੁੰਦਾ ਹੈ ਨਾ। ਕਿੱਥੇ? ਹਾਂ, ਲਾਬਰੀ ਦਾ ਇੱਧਰ ਗਲੀ 'ਚ ਪਏ ਹੁੰਦੇ ਆ ਰਖਵਾਲੀ।
ਫੇਰ ਹੁਣ ਸਾਰੇ ਹੁਣ ਜਿੱਥੇ ਜਗ੍ਹਾ ਮਿਲਦੀ ਉੱਥੇ ਨੱਠਦੇ ਆ ਵੀ ਲੁਕ ਜੀ।
ਪਰ ਇੱਕ ਗੱਲ ਹੈ, ਭੌਂਕਣ ਜਰੀ ਲੈ ਜਾਂਦੇ, ਪਰ ਲੋਕ ਉੱਠ ਕੇ ਦੇਖ ਲੈਂਦੇ ਵੀ ਕਾਹਤੇ ਭੌਂਕਦੇ ਯਾਰ।
ਹਾਂ
ਆਹ ਫਾਇਦਾ ਹੋ ਜਾਂਦਾ ਇਹਨਾਂ ਦਾ।
ਇਹੀ ਫਾਇਦਾ ਹੁੰਦਾ ਕੁੱਤੇ ਦਾ, ਹੋਰ ਕੀ ਹੁੰਦਾ।
ਹਾਂ, ਆਪਣਾ ਫਿਰ ਵੀ ਖਾਸੇ ਆ, ਪਪੈਰੀ ਨੂੰ ਪੂਰੀ ਨੇ
ਜੇ ਬੰਦੇ ਨੂੰ ਚੁਕੰਨਾ ਚੁਕੰਨ ਚੁਕੰਨਾ ਕਰਨਾ ਬੰਦੇ ਨੂੰ।
ਚੁਕੰਨੇ ਕਰ ਦਿੰਦੇ ਆ ਇਹ ਵੀ ਹਾਂ ਭਾਈ ਕੋਈ ਬੜਿਆ।
ਹਾਂ ਬਾਜੀ ਬਾਤ ਹਲੇ ਖਾ ਕੇ ਸੂਫੀ ਵੀ ਜਾਂਦੇ ਆ।
ਉਹ ਤਾਂ ਦੂਏ ਆਲਸੀ ਆ।
ਹਾਂ ਪਰ ਇੱਕ ਗੱਲ ਆ, ਦੇਸੀ ਜਿਹੇ ਕੁੱਤੇ ਰਾਖੀ ਜ਼ਿਆਦਾ ਕਰਦੇ ਆ,
ਹਾਂ, ਆਪਣੇ ਦੇਸੀ ਜ਼ਿਆਦਾ ਕਰਦੇ ਇਹ।
ਹੈਨਾ?
ਹਾਂ, ਹੈ ਦੂਏ ਜਿਹੜੇ ਕੁੱਤੇ ਆ ਉਹ ਧੋਖਾ ਦੇ ਦਿੰਦੇ ਵੀ ਸੋਏ ਜਾਂਦੇ ਆ, ਵੀ ਭੌਂਕਣੇ ਨਹੀਂ ਹੈਗਾ ਆਏ ਬੰਦੇ ਦੇ।
ਇਹ ਸਾਲੇ ਹਾਂ, ਉਹ ਵਾਲੇ ਫਿਰ ਇੱਕ ਘਰ ਦੀ ਰੋਟੀ ਖਾਣੇ ਵਾਲੇ, ਦਸ ਘਰਾਂ ਦੀ ਰੋਟੀ ਖਾਣੇ ਵਾਲੇ ਆ, ਸੁੱਕੀ ਜਾਂਦੇ ਖਾ ਕੇ ਹੈ।
ਹਾਂ ਹਾਂ,
ਹੋ
ਇਹ ਸੁੱਖੀ ਸਾਕੀ ਵਾਲੇ ਆ, ਜਿਹੜੀ ਮਿਲ ਗਈ ਉਹੀ ਖਾ ਲੈਣੇ ਆ ਨਾ।
ਪਾਪਾ ਤੇਰਾ ਗਿਆ ਵਾ ਉੱਥੇ ਨੂੰ ਅੱਜ, ਅੱਜ ਦੀ ਬਰਸੀ ਉੱਥੇ ਬਰਸੀ ਜੀ ਕਿਆ ਤਾਂ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਤਾਂ ਨਾ।
ਹਾਂਜੀ, ਅੱਜ ਦੀ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਦਾ। ਹਾਂਜੀ, ਤਾਂ ਹੀ ਮੀਂਹ ਇੰਨਾ ਪੈਂਦਾ ਅੱਜ।
ਹੂੰ ਅੱਗੇ ਤਾਂ ਪੈਂਦਾ ਨਹੀਂ ਇੰਨੇ ਇੰਨੀ ਦਿਨੀ, ਇੰਨਾ ਤਾਂ ਨਹੀਂ ਪੈਂਦਾ ਹੈਗਾ, ਇਹ ਤਾਂ ਕੁਦਰਤ ਨਹੀਂ ਹੈ ਰੰਗ ਬਾਬਾ, ਅੱਗੇ ਨਹੀਂ ਪਿਆ।
ਨਹੀਂ ਕਿੱਥੇ? ਹਾਂ, ਕੁਦਰਤ ਦੀ ਹੈ, ਕੁਦਰਤ ਦੇ ਰੰਗ
ਫੇਰ ਹੁਣ ਦੇਖ ਲਾ ਕਾਹ ਦਿਨ ਹੋ ਗਏ ਪੈਂਦੇ ਨਹੀਂ। ਜਿੱਦਣ ਦੀ ਸੰਗਰਾਂਦ ਜਿਹੜੀ ਅੱਜ ਦੇਖ ਲਾ ਤਰੀਕ ਹੋ ਗਈ ਪਹਿਲੀ, ਪੰਦਰਾਂ ਚੌਦਾਂ ਪੰਦਰਾਂ ਦਿਨ ਹੋ ਗਏ, ਚੌਦਾਂ ਪੰਦਰਾਂ ਦਿਨ ਇਹਨੂੰ ਥੋੜਾ ਥੋੜਾ ਪੈਂਦੇ ਨੂੰ ਹੋ ਗਏ।
ਕਿੰਨੇ ਦਿਨ ਦੇਖ ਲੈ, ਸੰਗਰਾਂਦ ਨੂੰ ਪਿਆ ਤਾ। ਜੇ ਸਮਝ ਲੈ ਸੰਗਰਾਂਦ ਨੂੰ ਪੈ ਜਾਵੇ, ਜੇ ਸਮਝ ਲੈ ਸੰਗਰਾਂਦ ਨੂੰ ਪੈ ਜਾਵੇ ਫਿਰ ਤਾਂ ਪਈ ਹੋਈ ਜਾਂਦਾ ਸਾਰਾ ਮਹੀਨਾ, ਜੇ ਨਾ ਪਵੇ ਫਿਰ ਪੈਂਦਾ ਹੀ ਨਹੀਂ ਹੈਗਾ।
ਹੋਰ ਉਹੀ ਕੰਮ ਹੋਇਆ ਵਾ। ਹਾਂ, ਉਹੀ ਕੰਮ ਹੋਇਆ ਵਾ, ਦੇਖ ਲਾ ਹੁਣ ਸੰਗਰਾਂਦ ਵਾਲੇ ਦਿਨ ਪਿਆ ਤਾ ਇਹ, ਉੱਦਣ ਦਾ ਹੀ ਇੱਕ ਦਿਨ ਕੱਢ ਕੇ ਇੱਕ ਦਿਨ ਛੱਡ ਦਿੰਦਾ ਕਿਸੇ ਨੇ, ਇੱਕ ਦਿਨ ਛੱਡਦਾ ਹੀ ਨਹੀਂ।
ਹਾਂ, ਪਿਆ ਪਿਆ ਵੀ ਦੇਖ ਲੈ ਮਾੜਾ ਜਿਹਾ ਹੀ ਹੈ,
ਇਸਾ ਰਾਤ ਨੂੰ ਰਾਤ ਨੂੰ ਪੈਂਦਾ ਤਾਂ ਸਵੇਰੇ ਨੂੰ ਪੈਂਦਾ ਤਾਂ, ਰਾਤ ਨੂੰ ਪੈਂਦਾ ਤਾਂ ਸਵੇਰੇ ਨੂੰ ਪੈਂਦਾ ਤਾਂ, ਇੱਕਣਾ ਪੈਂਦਾ ਤਾਂ ਹੁਣ ਥੋੜਾ ਲਗਾਤਾਰ ਹੀ ਪੈਂਦਾ।
ਕਿੰਨਾ ਘੱਟ। ਹਾਂ, ਇੱਕ ਅੱਧਾ ਦਿਨ ਵਿੱਚ ਨੂੰ ਛੱਡ ਦਿੰਦਾ, ਨਹੀਂ ਲਗਾਤਾਰ ਪੈਂਦਾ ਹੀ ਜਾਂਦਾ।
ਹਾਂ ਹਾਂ ਹੋਰ
ਕਿੱਥੇ ਛੱਡਦਾ ਇਹ?
ਥੋੜੇ ਥੋੜੇ ਟੀਨਾ ਉੱਥੇ ਹੈ।
ਟੀਨਾ
ਮੈਂ ਕਿਹਾ ਬਾਲਿਆਂ ਦੀ ਛੱਤਾਂ ਤੇ ਲੋਕ ਗਏ ਚੋਣ, ਜਿਹੜੀ ਦੇ ਬਾਲੇ ਆ ਜਿਹਨਾਂ ਦੇ ਜਿਨ੍ਹਾਂ ਦੇ ਹੈਗੇ ਤੁਹਾਡੇ ਕਾ ਜਿਹਦੇ ਹੈਗੇ ਬਾਲੇ, ਉਹ ਛੱਤਾਂ ਚੋਣ ਲੱਗ ਗਈਆਂ ਹੁਣ।
ਕਿਹੜੀਆਂ ਸਾਡੇ ਉਹ ਤਾਂ ਲੋਕ ਤਰਪਾਲ ਲਿਆ ਲੱਗ ਗਏ ਨੇ।
ਹੁਣ ਆ ਟੀਨਾ ਦੇਖੋ, ਸਲਾਬਾ ਫੜਿਆ ਹੋਇਆ ਸਾਰੀਆਂ ਨੇ, ਜੇ ਧੁੱਪ ਲੱਗ ਗਈ ਉਹਨੂੰ।
ਸਲਾਬ ਆਈ ਵੀ ਲੋਹੇ ਦੀ ਆ, ਜਿਹੜੀ ਲੋਹੇ ਦੀ ਆ ਇਹਨੂੰ ਸਲਾਬ ਨਹੀਂ ਆਉਂਦੀ, ਪੱਥਰ ਦੀ ਨੂੰ ਆ ਜਾਂਦੀ ਆ।
ਇਹਨੂੰ ਤਾਂ ਕਿਆ ਹੁੰਦੀ, ਇਹਨੂੰ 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 ਉਸ ਮਾਰਦੀ ਹੈ, ਇਹਨੂੰ ਉਸ ਮਾਰਦੀ ਹੈ, ਉਸ ਮਾਰੂ ਠੀਕ ਹੈ।
ਹਾਂ, ਉਹ ਤਾਂ ਰੰਗ ਝੜ ਲੈ ਜਾਂਦਾ ਇਹਦਾ, ਉਸ ਚ ਰੰਗ ਝੜ ਲੈ ਜਾਂਦਾ।
ਹੋਰ
ਆ ਗਿਆ ਸੋਨੀ ਬਾਈ ਵੀ।
ਸੋਨੀ ਫੇਰ ਆ ਗਿਆ, ਸੋਨੀ ਦਾ ਵੀ ਜੀ ਨਹੀਂ ਲੱਗਦਾ ਉੱਧਰ।
ਉਧਰ ਕਿੱਥੇ ਥੀ ਲੱਗਦਾ ਸਾਰਿਆਂ ਦਾ,
ਸੋਨੀ ਵੀ ਆ ਕਰੇ ਹੁਣ ਜਿਹੜਾ ਦਿਹਾੜੀ ਵਾਲਾ ਬੰਦਾ ਉਹਨੂੰ ਵਿਚਾਰੇ ਵਿਹਲੇ ਹੋਈ ਬੈਠੇ ਆ,
ਘਰ ਕਿੱਥੇ ਜੀ ਲੱਗਦਾ।
ਦਿਹਾੜੀ ਵਾਲਾ ਵਿਹਲੇ ਹੋਈ ਫਿਰਦੇ ਆ।
ਮਿਸਤਰੀ ਸਾਹਿਬ ਆ ਗਏ।
ਹਾਂ ਮੀਂਹ ਹੁਣ ਅੜਦਾ ਨਹੀਂ, ਕਿਆ ਕਰੀਏ
ਲਾ ਲਓ ਮੀਂਹ ਨੂੰ, ਕੰਮ ਕੁਮ ਕਰ ਲਈਏ ਕੋਈ।
ਕਿੱਥੇ ਅੜਨਾ?
ਹੋਰ ਪੰਚ
ਹੈ ਜੀ?
ਠੀਕ ਹੈ ਜੀ।
ਹਾਂ ਬਈ,
ਉਹ ਤੂੰ ਤਾਂ ਗਈ ਨਹੀਂ ਹੋਣਾ ਫਿਰ ਇਹ ਨਹੀਂ ਚ
ਕਿੱਥੇ ਯਾਰ, ਮੈਂ ਇੱਕ ਘਰ ਦਵਾਈ ਦਵਾ ਕੇ ਮੈਂ ਗਿਆ ਨਹੀਂ, ਦੋ ਤਿੰਨ ਦਿਨ ਹੋ ਗਏ ਮੈਨੂੰ ਦੇਖਦੇ ਨੂੰ।
ਹੂੰ ਵੜਦਾ ਹੀ ਨਹੀਂ ਬਈ, ਜਿੰਨੇ ਦਿਨ ਤੱਕ ਮੈਨੂੰ ਪੈਂਦੀ ਨਹੀਂ।
ਕਿੱਥੇ ਅੜਨਾ ਇਹਨੇ?
ਲਾਈਟ ਕਿੰਨੀ ਆ ਨਦੀ ਕਿੰਨੀ ਗਈ ਇੱਧਰ ਦੀ
ਇੱਧਰ ਦਾ ਤਾਂ ਪਤਾ ਨਹੀਂ, ਇੱਧਰ ਹੀ ਖਾਂਦੀ ਆ।
ਹੈਗੀ ਕੋਮਾ ਚ ਮਾਈ ਹੋਣੀ
ਹੈਗੀ ਆ,
ਰਾਜਾ ਅਧਿਕਾਰੀ ਗਿਆ ਵੀਡੀਓ ਬਣਾਉਣ, ਪੁਲ ਪਾ ਖੜਾ ਵਾ, ਪਹਿਲਾਂ ਹੀ ਸੜਕ ਭਾਈ ਆ ਖੜਾ ਵਾ।
ਉੱਥੇ ਗਿਆ ਤਾ। ਹਾਂ ਹੂੰ
ਆਈ ਵੀ ਨਦੀ ਬਾਈ ਪੂਰੀ,
ਗੱਬੇ ਗੱਬੇ ਸਾਰੀ ਭਰ ਗਈ।
ਅਦਾ ਛੱਡੀ ਵੀ ਆ।
ਇਹ ਨਦੀਆਂ ਨੂੰ ਰੁਕਾਵਟਾਂ ਮਾਰਦੀਆਂ ਬਾਈ, ਜਿਹੜੀ ਗੱਲ ਆ ਰਾਹ ਦੀ।
ਉਹੀ ਚੱਕਰ ਆ,
ਹੁਣ ਕਿਧਰੇ ਝੁੰਡ ਖੜੇ, ਕਿਧਰੇ ਦਰਖਤ ਖੜੇ ਆ, ਪਾਣੀ ਲੰਘਣ ਨੂੰ ਜਗ੍ਹਾ ਨਹੀਂ ਹੈਗੀ। ਉਹ ਪਿੱਛੇ ਪਾਣੀ ਜਿੱਕਣਾ ਅੱਗੇ ਸਿੱਟਣਾ ਇਹਦੇ ਚ ਹੋਊਗਾ ਇਹਨਾਂ ਦਾ ਤਾਂ।
ਇੰਨਾ ਇੰਨਾ ਪਾਣੀ ਤਾਂ ਨਦੀ ਹੋਣਾ। ਹਾਂ, ਮੁੱਦੇ ਉੱਤੇ ਮੱਛੀਆਂ ਫੜਦੇ ਤੇ ਨਾ ਭਈਏ, ਇੰਨੇ ਇੰਨੇ ਪਾਣੀ 'ਚ ਬੜੇ ਹੋਏ ਤੇ
ਹਾਂ, ਹੁਣ ਥੋੜੇ ਚੱਲਦੀ ਪਾਣੀ ਮੈਂ ਕਿੱਥੇ ਫੜ ਲੂਗੇ?
ਉਹਦਾ ਖਾਸ
ਪਿੱਛੇ ਤੇ ਆ ਗਈ ਹੋਣੀ, ਕਿਆ ਪਤਾ ਹੁਣ ਜਾਲ ਲੱਗੇ ਹੋਏ ਤੇ ਲੱਗੇ ਹੋਏ ਆ।
ਆ ਜਾਂਦੀ ਆ ਗੈਲ ਮੱਛੀਆਂ ਦਾ।
ਅੱਛਾ ਜੀ,
ਦੋ ਤਿੰਨ ਇੱਧਰ ਲੱਗੇ ਹੋਏ ਤੇ ਦੋ ਇੱਧਰਲੇ ਕੰਢੇ ਤੇ।
ਚੱਲਦਾ ਪਾਣੀ ਤਾਂ ਤੇਜ਼ ਹੁੰਦਾ ਫਿਰ ਇਹਦਾ
ਉਹ ਉਹ ਦੱਸਾਂ ਕਿਆ ਕਰਦੇ ਆ,
ਤੇ ਹੌਲੀ ਹੋਇਆ ਨਾ, ਪਾਣੀ ਤੇਜ਼ ਆ, ਬਹੁਤ ਤੇਜ਼ ਪਾਣੀ ਯਾਰ।
ਫੇਰ ਫਿਰ ਜਾਲ ਲਾਇਆ ਵਾ ਹੋਣਾ ਇਹਨਾਂ ਨੇ।
ਕੁੰਡੀ ਨੂੰ ਘੇਰ ਦਿੰਦੇ ਆ।
ਜਾਲੇ ਦਾ ਜਾਲੇ ਤੇ ਜਿਹੜੀ ਮੱਛਰਦਾਨੀ ਨੂੰ ਜਾਲ ਜਿਹਾ ਹੁੰਦਾ।
ਹੂੰ ਇਹ ਆ।
ਹਾਂ।